ਜਾ ਰਿਹਾ ਟਰੈਕਟਰਾਂ ਦੇ ਕਬੱਡੀ ਕੱਪ ਦਾ। ਦੁਨੀਆ ਨੂੰ ਇੰਤਜ਼ਾਰ ਸੀਗਾ ਕਕਰਾਲੇ ਭਾਈਕੇ ਦੇ ਵਿੱਚ ਫਾਈਨਲ ਆਹ ਪ੍ਰਤਾਪ ਕੜਿਆਣੇ ਨੇ ਭੁਰੀਏ ਸੀਸਰ ਨੂੰ ਜੱਫਾ ਲਾਇਆ, ਐਨ ਚੋਟੀ ਦਾ ਜੱਫਾ ਕਕਰਾਲੇ ਦੇ ਵਿੱਚ ਲੱਗਦਾ ਹੋਇਆ ਹੈ। Deep dubarji ਦੀਆਂ ਦੋ ਕਬੱਡੀਆਂ ਪੰਜ ਸੌ ਰੁਪਏ ਦੀਆਂ। ਉਧਰ ਕਹਿੰਦੇ ਹੁਸ਼ਿਆਰਾ ਬੌਪੁਰੀਆ, ਆਹ Deep dubarji ਨੂੰ ਜੱਫਾ ਲਾ ਰਿਹਾ ਕਕਰਾਲੇ ਭਾਈਕੇ ਦੇ ਮੇਲੇ ਤੇ। ਦੁਨੀਆ ਆਨੰਦ ਮਾਣਦੀ ਹੈ। ਓਏ ਕੰਮ ਕਰ ਦੱਸ ਤੇਰਾ ਕੀ ਚੋਬਰਾ।
ਲਓ ਸਾਹਮਣੇ ਹੁਸ਼ਿਆਰਾ ਬਾਬਰੀ ਇੱਕ ਹਜ਼ਾਰ ਦਾ ਬਬਲਾ ਪਾਪੜਾ ਕਹਿੰਦਾ ਇੱਕ ਇੱਕ ਹਜ਼ਾਰ ਦੇਣਾ। ਆ ਖੁਰਦ ਪਿੰਡ ਹੈ ਆ ਰੇਡਰ ਦਾ ਮੇਰੇ ਮਿੱਤਰੋ। ਜਾਫੀ ਚਾਰ ਨੇ, ਇੱਕ ਪਾਸੇ ਕਹਿੰਦੇ ਦਬੁਰਜੀ ਪਿੰਡ, ਆਹ ਟੀਮ ਮਾਝੇ ਤੋਂ ਚੱਲ ਕੇ ਆਈ ਹੈ, ਦੂਜੇ ਪਾਸੇ ਕਹਿੰਦੇ ਦਿੜਬੇ ਦੀ ਟੀਮ ਹੈ। ਆਓ ਜੀ, ਵਾਰ-ਵਾਰ ਬੇਨਤੀ ਹੈ ਮੁਲਾਜ਼ਮ ਵੀਰਾਂ ਨੂੰ, ਅਸੀਂ ਬੇਨਤੀ ਕਰਦੇ ਹਾਂ ਵੀ ਥੋੜਾ ਕਹਿ ਕੇ ਥੋੜਾ ਇਕੱਠ ਘਟਵਾ ਦਿਓ ਜੀ ਗਰਾਊਂਡ ਦੇ ਵਿੱਚੋਂ।
ਮਨਜੋਤ ਕੈਨੇਡਾ, ਖੁਸ਼ਕਰਨ ਯੂ ਐਸ ਏ ਵੱਲੋਂ bullet ਦੀਆਂ ਤਿੰਨ ਖੇਡ ਮੈਦਾਨ ਦੇ ਵਿੱਚ ਅੱਗੇ ਵੱਲ ਵਧਿਆ ਹੋਇਆ ਹੈ। ਇੱਕ ਪਾਸੇ ਫੂਲਾ ਸ਼ੂਸ਼ਕ ਵਾਲਾ ਹੈ, ਦੂਜੇ ਪਾਸੇ ਪ੍ਰਤਾਪ ਕੜਿਆਣੇ ਵਾਲਾ ਹੈ। ਚਾਰ ਜਾਫੀ ਖੇਡ ਮੈਦਾਨ ਦੇ ਵਿੱਚ ਸਾਜਨ ਵਰਗੇ ਤਿਆਰ ਬਰ ਤਿਆਰ ਹੈ। ਪ੍ਰਤਾਪ ਕੜਿਆਣਾ ਤੇ ਭੁਰੀਆ ਸੀਸਰ ਇੱਕ ਕਪੂਰਥਲੇ ਤੋਂ ਪੁੱਜਾ ਹੋਇਆ ਹੈ। ਅੱਜ ਜ਼ਿਲ੍ਹਾ ਪਟਿਆਲੇ ਦੇ ਕਕਰਾਲਾ ਭਾਈਕਾ ਪਿੰਡ ਦੇ ਵਿੱਚ ਮੇਰੇ ਵੀਰਿਓ, ਇਹ ਕਹਿੰਦੇ ਨਿਰਭੈ ਸਿੰਘ ਮੌੜ ਹੋਰਾਂ ਦਾ ਕਬੱਡੀ ਕੱਪ ਹੈ। ਇਹ ਬਬਲੇ ਪਾਪੜੇ ਦਾ ਮੇਲਾ ਹੈ। ਹੁਸ਼ਿਆਰਾ ਬੌਪੁਰੀਆ ਆਹ ਸਾਹਮਣੇ ਟਰਾਈ ਕਰਦਾ ਹੋਇਆ ਹੈ ਸੋਨੀ ਸ਼ਰਮਾ। ਨੇ ਅੱਜ ਦੇ ਟੂਰਨਾਮੈਂਟ ਤੇ ਬਾਰਾਂ ਕਬੱਡੀਆਂ ਪਾਈਆਂ ਤੇ ਕਕਰਾਲੇ ਭਾਈਕੇ ਦੇ ਕਬੱਡੀ ਕੱਪ ਦਾ ਕਹਿੰਦੇ ਟਰੈਕਟਰ ਦਾ ਜੇਤੂ ਹਰਮਨ bullet ਹੋ ਗਿਆ ਮੇਰੇ ਵੀਰਿਓ। ਬਹੁਤ ਬਹੁਤ ਮੁਬਾਰਕ ਹੈ। ਬਾਰਾਂ ਦੇ ਵਿੱਚੋਂ ਬਾਰਾਂ ਨੰਬਰ ਨੇ। ਦਿੜਵੇ ਦੇ ਸੱਤੀ ਨੇ ਅੱਜ ਦੇ ਕਬੱਡੀ ਕੱਪ ਤੇ ਦੋ ਟੱਚ ਲੈ ਕੇ ਇੱਕ ਜੱਫਾ ਲਾਇਆ ਹੈ। ਕਕਰਾਲੇ ਭਾਈਕੇ ਦੇ ਕਬੱਡੀ ਕੱਪ ਦਾ ਸੱਤੀ ਦਿੜਵਾ ਕਹਿੰਦੇ ਟਰੈਕਟਰ ਦਾ ਜੇਤੂ ਬਣ ਗਿਆ।